ਤੂੰ ਜਵਾਦ ਬਰਮਾਸ਼ੀ ਕਰਨੇ ਗਲਤ ਕਹਿਣਾ ਮੈਂ ਕਸੂਰ ਆ। ਵਾਹ ਕੇ ਦਵਾਕਾ ਦੀ ਬੋਂਡ ਪਾਉਂਦੀ ਬੋਂਡ ਤਾਂ ਪੜੀ ਕੋਣ ਗੀਦਾ ਮੰਡੀ ਚ ਆ ਤੇਰੀ। ਮੰਡੀ ਤਾਂ ਮੈਂ ਉਹ ਤੇਨੂੰ ਪਤਾ ਹੀ ਹੈ। ਤੈਨ ਪਰ ਦੀ ਬੋਂਡ ਦਿੰਦਾ ਇਦਨੋਂ ਪੜਾ। ਇੱਥੇ ਆਉਂਦੇ ਬਦ ਮਾਈ ਮਨ ਦਿੰਦਾ ਮੈਂ ਸੋਨ ਨੂੰ ਫੋਨ ਲਾਣਾ ਕਮਗਾ ਜਵਾਦ ਲੜੀ ਜਾਂਦੀ। ਆਪੋ ਵੀਡੀਓ ਬਣਾਏ ਨੇ ਤੇ ਵੇਲਾ ਤੇਰੇ ਬੜੇ ਕਾਸੀ। ਆ ਬਸਾਰੇ ਲਾਂਤੇ ਜੜਾ ਤੂੰ ਫੁੱਲ ਦੀਆ। ਤਾਕ ਪਾ ਦੇਣੇ ਫੁੱਲ ਦੀਆ। ਹੂੰ ਲਾਂ ਮੜੀ ਰੇਗਾ ਭੈਣ ਦੀ ਫੁੱਲ ਦੀ ਗੋਰੇ ਗੋਰੇ ਰਕੇ ਤਾ ਕਦਾਂਗਾ। ਹੂੰ ਬੋਲਾ ਬਤਨਾਂ ਨੂੰ ਫੋਨ ਲਾ ਦੇ ਦੂੰਗਾ। ਆ ਫੋਨ ਲਾਈਓ ਦਾ। ਤੋਂ ਟੋਂ ਰੋਡ ਤੇ ਆਈਓ ਨੰਬਰ 4 ਹੀ ਨਹੀਂ ਗਿਆ ਮਨੀਰ ਬੜੀ ਬਾਬੇ ਦਾ ਸਿਰ ਨਹੀਂ ਪਾੜ ਦਿੱਤਾ ਨੇ ਉਹ ਹੀ ਨੇ ਚੱਲ ਫੂਲਾ ਬਾਬੇ ਨੂੰ ਮੈਂ ਤੈਨੂੰ ਗਾਉਂ ਜਾਵਾਂ ਚੰਗਰ ਨਹੀਂ ਜਿਹੜਾ ਗੁਕੇ ਇੱਕ ਆ ਮਾ ਆ ਮਾ ਇਹੋ ਤਾਂ ਤੋੜਨ ਵਾਲੀ ਚੀਜ਼ ਐ ਪੈਗ ਇਹ ਲਓ ਬਾਬੇ ਕਿਤਨਾ